ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੁਲਿਸ ਦੀ ਨਸ਼ਿਆਂ ਖਿਲਾਫ ਵੱਡੀ ਕਾਰਵਾਈ। ਪੋਸਤ ਦੀ ਤਸਕਰੀ ਕਰਨ ਵਾਲੇ ਅੰਤਰਰਾਜੀ ਗਿਰੋਹ ਦਾ ਕੀਤਾ ਪਰਦਾਫਾਸ਼। 27 ਕੁਇੰਟਲ ਡੋਡੇ ਚੂਰਾ ਪੋਸਤ ਅਤੇ ਇੱਕ ਟਰੱਕ ਸਮੇਤ 02 ਵਿਅਕਤੀਆਂ ਨੂੰ ਕੀਤਾ ਕਾਬੂ।
ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਅੱਜ ਮੁਕਤਸਰ ਸਾਹਿਬ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਮਿਲੀ, ਜਦੋਂ ਸਾਡੀ ਟੀਮ ਲੈਡ ਬਾय ਐਸਪੀਡੀ ਸਾਹਿਬ ਐਂਡ ਡੀਐਸਪੀਡੀ ਤੇ ਇੰਚਾਰਜ ਸੀਆਈਏ 1 ਤੇ ਸਾਰੀ ਟੀਮ ਨੇ ਇਨਫੋਰਮੇਸ਼ਨ ਬੇਸਿਸ ਤੇ ਇੱਕ ਬੜਾ ਚੰਗਾ ਟਰੈਪ ਲਾਇਆ। ਇਹਦੇ ਵਿੱਚ ਸਾਡੇ ਕੋਲ ਇਹ ਇਨਫੋਰਮੇਸ਼ਨ ਸੀ ਕਿ ਕਾਫੀ ਭਾਰੀ ਮਾਤਰਾ ਦੇ ਵਿੱਚ ਜੋ ਡੋਡਾ ਪੋਸਤ ਹੈਗਾ, ਇਹ ਝਾਰਖੰਡੋਂ ਚੱਲਿਆ ਤੇ ਇਹ ਮੁਕਤਸਰ ਦੇ ਲਈ ਮੁਕਤਸਰ ਪਹੁੰਚਣਾ ਹੈ। ਇਹਦੇ ਰਿਗਾਰਡਿੰਗ ਪਿਛਲੇ 3 ਦਿਨਾਂ ਤੋਂ ਜੋ ਸਾਡੀ ਟੀਮਾਂ ਸੀਗੀਆਂ, ਸਾਰੀ ਕੀ ਸਾਰੀ ਬਾਹਰ ਸੀ ਤੇ ਅਸੀਂ ਵੇਟ ਵਿੱਚ ਸੀਗੇ ਕਿ ਇਹ ਗੱਡੀ ਕਿਵੇਂ ਸਾਨੂੰ ਟੱਕਰੂਗੀ ਤੇ ਕਿੱਥੇ ਇਹਨੂੰ ਰੋਕਿਆ ਜਾਏਗਾ। ਤੇ ਪਰਸੋਂ ਰਾਤ ਔਲਖ ਦਾਣਾ ਮੰਡੀ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇਹਨਾਂ ਦਾ ਪਹੁੰਚਣਾ ਜੋ ਹੈ, ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਕਦੇ ਵੀ ਹੋ ਸਕਦਾ। ਸਾਡੀ ਸਾਰੀ ਟੀਮਾਂ ਨੇ ਫਿਰ ਆ ਕੇ ਉੱਥੇ ਟਰੈਪ ਲਾਇਆ। ਇਹਨਾਂ ਨੂੰ ਇੱਕ ਸ਼ੱਕੀ ਕੈਂਟਰ ਮਿਲਿਆ, ਜਿਹਦੇ ਤੇ ਬੜੇ ਇੰਟਰਸਟਿੰਗਲੀ ਔਨ ਆਰਮੀ ਡਿਊਟੀ ਲਿਖਿਆ ਹੋਇਆ ਸੀ। ਜਦੋਂ ਇਹਨਾਂ ਨੂੰ ਪੁੱਛਿਆ ਗਿਆ ਮੁੰਡਿਆਂ ਨੂੰ ਜੋ ਟਰੱਕ ਦੇ ਵਿੱਚ ਸੀਗੇ ਕਿ ਤੁਸੀਂ ਕੀ ਸਮਾਨ ਲੈ ਕੇ ਜਾ ਰਹੇ ਹੋ, ਤੇ ਇਹ ਕਹਿੰਦੇ ਅਸੀਂ ਫੌਜ ਦਾ ਰਾਸ਼ਨ ਲੈ ਕੇ ਜਾ ਰਹੇ ਹਾਂ। ਕੈਂਟਰ ਨੂੰ ਖੋਲ੍ਹ ਕੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚ ਜੋ ਹੈਗਾ ਸਾਨੂੰ ਕਈ ਬੋਰੀਆਂ ਜੋ ਹੈ ਡੋਡੇ ਪੋਸਤ ਦੀ ਮਿਲੀਆਂ। ਉਸ ਤੋਂ ਬਾਅਦ ਜੋ ਪ੍ਰੋਸੈਸ ਹੈਗਾ, ਇਹ ਸਾਰੇ ਡੋਡਾ ਪੋਸਤ ਦੀ ਬੋਰੀਆਂ ਨੂੰ ਉਹਦੇ ਐਵੀਡੈਂਸ ਬਣਾਉਣ ਲਈ ਉਹਦੀ ਮੈਜਰਮੈਂਟਸ ਕਰਨੀਆਂ ਸ਼ੁਰੂ ਕੀਤੀਆਂ ਗਈਆਂ। ਇਨੀਸ਼ੀਅਲ ਐਸਟੀਮੇਟ ਜੋ ਸਾਡਾ ਸੀਗਾ, ਦੇਖ ਕਰ ਸਾਨੂੰ ਲੱਗਦਾ ਸੀ ਕਿ 15 ਕੁਇੰਟਲ, ਬਟ ਗ੍ਰੈਜੂਅਲੀ ਜਿਵੇਂ ਜਿਵੇਂ ਮੈਜਰਮੈਂਟਸ ਹੁੰਦੀ ਗਈ, ਇਹ ਜੋ ਟੋਟਲ ਸਮਾਨ ਹੈਗਾ ਇਹ 27 ਕੁਇੰਟਲ ਤੇ ਆ ਕੇ ਖੜ੍ਹਾ ਹੋਇਆ। ਇਹਦੇ ਵਿੱਚ ਹਾਲੇ ਅਸੀਂ ਦੋ ਬੰਦੇ ਅਰੈਸਟ ਕੀਤੇ ਨੇ, ਇੱਕ ਮਨਿੰਦਰ ਸਿੰਘ ਹੈਗਾ ਤੇ ਇੱਕ ਆਕਾਸ਼ਦੀਪ ਸਿੰਘ ਹੈ। ਇਹ 36 ਸਾਲ ਤੇ 20 ਸਾਲ ਦੇ ਹੈਗੇ ਆ। ਅਗੇਨ ਇਹ ਹੈਗੇ ਡਰਾਈਵਰ ਸੀ। ਜਿਹਦਾ ਸਮਾਨ ਸੀਗਾ ਉਹਦੇ ਪਿੱਛੇ ਸਾਡੀ ਟੀਮ ਆਲਰੇਡੀ ਬਾਹਰ ਹੈਗੀ ਤੇ ਉਹ ਬੰਦਿਆਂ ਨੂੰ ਵੀ ਜਲਦ ਤੋਂ ਜਲਦ ਫੜ ਕੇ ਅੰਦਰ ਦਿੱਤਾ ਜਾਏਗਾ ਤੇ ਉਹਦੇ ਤੋਂ ਉਹਦੀ ਜਿੰਨੀ ਪ੍ਰਾਪਰਟੀ ਹੈਗੀ ਹੈ, ਉਹ ਪ੍ਰਾਪਰਟੀ ਵੀ ਨਹੀਂ ਬਚੀ, ਸਾਰੀ ਪ੍ਰਾਪਰਟੀ ਅਸੀਂ ਅਟੈਚ ਕਰਾ ਦੇਣੀ ਉਹਦੀ, ਚਾਹੇ ਭਾਵੇਂ ਉਹ ਘਰ ਹੋ, ਭਾਵੇਂ ਉਹ ਉਹਦੀ ਗੱਡੀਆਂ ਹੋਣ, ਸਾਰੀ ਜੋ ਇਕਨੋਮਿਕ ਪ੍ਰੋਸੀਡਸ ਹੈਗੇ ਆ ਇਸ ਕ੍ਰਾਈਮ ਦੇ, ਉਹ ਨਾਲ ਹੀ ਜਾਣਗੇ ਜੀ। ਇਸ ਤੋਂ ਇਲਾਵਾ ਅਸੀਂ ਇੱਕ ਕੈਂਟਰ ਜੋ ਹੈਗਾ ਉਹ ਬਰਾਮਦ ਕੀਤਾ ਤੇ ਨਾਲ 90 ਗੱਟੇ ਜੋ ਹੈਗੇ ਆ, ਜੋ ਟੋਟਲਿੰਗ 27 ਕੁਇੰਟਲ, ਇਹ ਪੁਲਿਸ ਨੇ ਬਰਾਮਦ ਕੀਤਾ।
ਸਰ, ਇਹਨਾਂ ਨੇ ਕਿੱਥੇ ਡਿਲੀਵਰੀ ਕਿੱਥੇ ਕਰਨੀ ਸੀ?
ਹਾਲੇ ਜੋ ਇਹਨਾਂ ਦੀ ਜੋ ਮੁੱਢਲੀ ਪੁੱਛਗਿੱਛ ਚੱਲ ਰਹੀ ਹੈ, ਮੁਕਤਸਰ ਦੇ ਵਿੱਚ ਹੀ ਆ ਰਹੇ ਸੀ। ਮੈਂ ਨੇਮਸ ਵਗੈਰਾ ਨਹੀਂ ਡਿਸਕਲੋਜ਼ ਕਰਾਂਗਾ ਕਿ ਹਾਲੇ ਸਾਡਾ ਜੋ ਆਪਰੇਸ਼ਨ ਹੈਗਾ, it is still ongoing. ਜਿਵੇਂ ਅਗਲਾ ਬੰਦਾ ਸਾਡੇ ਕੋਲ ਆਉਂਦਾ ਹੈ, ਵੀ ਆਰ ਸ਼ੋਰ ਕਿ ਉਹਦੇ ਤੋਂ ਸਾਨੂੰ ਔਰ ਵੀ ਰਿਕਵਰੀ ਮਿਲਣੀ ਤੇ ਉਹਦੀ ਅਸੀਂ ਪੂਰਾ ਦੱਸਾਂਗੇ।
ਕੋਈ ਗੱਡੀ ਦੇ ਮਾਲਕ ਕਿੱਥੋਂ ਦੇ ਰਹਿਣ ਵਾਲੇ?
ਮੁਕਤਸਰ ਦੇ ਹੀ ਹੈ ਜੀ, ਜੋ ਸਾਡੇ ਕੋਲ ਜਿਹਨੇ ਬੁਲਾਇਆ, ਮੰਗਾਇਆ ਸਮਾਨ, ਜੋ ਬੇਸਿਕਲੀ ਕਿੰਗ ਪਿਨ ਹੈਗਾ ਪੂਰੇ ਆਪਰੇਸ਼ਨ ਦਾ, ਉਹ ਜੋ ਹੈ ਉਹ ਮੁਕਤਸਰ ਦਾ ਹੀ ਹੈ, ਉਹਦੇ ਪਿੱਛੇ ਲੱਗਾ।
ਇਨਵੈਸਟੀਗੇਸ਼ਨ ਦੇ ਵਿੱਚ ਕੋਈ ਦੱਸਿਆ ਇਹਨਾਂ ਨੇ ਵੀ ਪਹਿਲਾਂ ਕੋਈ ਕੰਮ ਕਰਦੇ ਜਾਣ ਤੋਂ ਪਹਿਲਾਂ ਪਤਾ?
ਨਹੀਂ, ਇਹਨਾਂ ਦੇ ਪੁਰਾਣੇ ਕੋਈ ਵੀ ਪਰਚੇ ਨਹੀਂ ਹੈਗੇ, ਜੋ ਦੋਨੋਂ ਮੁੰਡੇ ਹੈਗੇ। ਬਾਕੀ ਜੋ ਮੇਨ ਅਕਿਊਜ਼ਡ ਹੈ, ਉਹਦੇ ਪਿੱਛੇ ਲੱਗੇ।
ਰਸਤੇ 'ਚ ਪੁਲਿਸ ਨੇ ਇਹਨਾਂ ਨੂੰ ਰੋਕਿਆ ਵੀ ਹੈਗਾ ਕਿ ਇਹਨਾਂ ਲੰਬਾ ਰਸਤਾ ਤੈਅ ਕਰਦੇ ਹੋਏ ਦੋ ਤੋਂ ਤਿੰਨ ਸਟੇਟ ਤੋਂ ਕ੍ਰੋਸ ਕਰਕੇ ਪੰਜਾਬ?
ਇਹ ਦੋ ਤਿੰਨ ਨਹੀਂ ਜੀ, ਵਾਧੂ ਸਟੇਟਾਂ ਕ੍ਰਾਸ ਕਰਦੇ ਹੋਏ ਪਹੁੰਚੇ ਹੋਣੇ ਆ ਜੀ। ਝਾਰਖੰਡ ਤੋਂ ਸ਼ੁਰੂ ਹੋਇਆ ਸੀ ਜੋ ਸਾਰਾ ਹੈਗਾ। ਤੇ ਇਹਨਾਂ ਦਾ ਜੋ ਮੋਡਸ ਆਪਰੈਂਡੀ ਹੈਗਾ, ਜਿਹਨੂੰ ਅਸੀਂ ਵੀ ਦੇਖਿਆ ਕਿ ਔਨ ਆਰਮੀ ਡਿਊਟੀ ਕਰਕੇ ਜੋ ਉਹਨਾਂ ਨੇ ਲਿਖਿਆ, ਨਾਰਮਲੀ ਅਸੀਂ ਜੋ ਹੈਗੇ ਔਨ ਆਰਮੀ ਡਿਊਟੀ ਜਿਹਨਾਂ ਗੱਡੀਆਂ 'ਤੇ ਲਿਖਿਆ ਹੁੰਦਾ ਸੀ, ਥੋੜ੍ਹਾ ਜਿਹਾ ਗੁਰੇਜ਼ ਕਰਦੇ, ਬਟ ਸਾਡੀ ਇਨਫੋਰਮੇਸ਼ਨ ਬੜੀ ਪੁਖਤਾ ਸੀ ਤੇ ਇਸ ਕਰਕੇ ਉਹਨੂੰ ਰੋਕਿਆ ਗਿਆ। ਬਾਕੀ ਇਹਨਾਂ ਦੀ ਜੋ ਪੁੱਛਗਿੱਛ ਹੈਗੀ ਹੈ, ਅੱਜ ਇਹਨਾਂ ਨੂੰ ਪੇਸ਼ ਕੀਤਾ ਜਾਏਗਾ ਕੋਰਟ ਦੇ ਵਿੱਚ, ਇਹਨਾਂ ਦੀ ਰਿਮਾਂਡ ਲਿੱਤੀ ਜਾਏਗੀ ਤੇ ਬਾਕੀ ਸਾਰੀ ਡਿਟੇਲ ਇਹਨਾਂ ਤੋਂ ਪੁੱਛੀ।
ਇਹ ਕੋਈ ਸਪੈਸ਼ਲ ਔਨ ਡਿਊਟੀ ਇਹਨਾਂ ਨੇ ਲਿਖਾਇਆ ਸੀਗਾ ਪਹਿਲਾਂ ਕੋਈ ਮਤਲਬ ਵੀ ਇਹ
ਨਹੀਂ, ਕੋਈ ਹਾਲੇ ਇੱਦਾਂ ਦੀ ਕੋਈ ਗੱਲ ਨਹੀਂ ਆਈ ਹੈ। ਇਹਨਾਂ ਨੇ ਔਨ ਆਰਮੀ ਡਿਊਟੀ ਸਪੈਸੀਫਿਕਲੀ ਲਿਖਾਇਆ ਸੀ, ਬਾਕੀ ਨਾਕੇ ਨੂਕੇ ਤੋਂ ਕ੍ਰਾਸ ਕਰਦੇ ਨੇ।
ਪਰ ਲੋਕਲ ਪੁਲਿਸ ਨੂੰ ਜਿਹੜੀ ਵੱਡੀ ਸਫਲਤਾ ਇਹ ਹਾਸਲ ਹੋਈ ਹੈ, ਬਹੁਤ ਸਾਰੇ ਅਫਸਰ ਜਿਵੇਂ ਇਹਨਾਂ ਨੇ ਜਿਹੜਾ ਆਰਮੀ ਡਿਊਟੀ ਲਿਖੀ ਹੈ ਜਾਂ ਇੱਥੇ ਪ੍ਰੈਸ ਵਾਲੇ ਜਿਹੜੀ ਬੰਦੇ ਪ੍ਰੈਸ ਕਰਕੇ ਜਾਂ ਕੋਈ ਐਂਬੂਲੈਂਸ ਲਿਖਾ ਕੇ ਤਾਂ ਗਤੀਵਿਧੀਆਂ ਜਿਹੜੀਆਂ ਹੁੰਦੀਆਂ ਨੇ, ਕੀ ਅਪੀਲ ਕਰਨਾ ਚਾਹੋਗੇ ਜਿਹੜੇ ਅਜਿਹੇ ਅਫਸਰ?
ਮੈਂ ਜੀ ਮੇਰੀ ਅਪੀਲ ਦੋ ਹੈਗੀਆਂ ਜੀ। ਇੱਕ ਹੈਗੀ ਪਬਲਿਕ ਨੂੰ, ਪਬਲਿਕ ਦੇ ਨਾਲ ਅਸੀਂ ਪਬਲਿਕ ਮੀਟਿੰਗਸ ਦਾ ਇੱਕ ਸਿਲਸਿਲਾ ਸ਼ੁਰੂ ਕੀਤਾ। ਰੀਸੈਂਟਲੀ ਅਸੀਂ ਪਬਲਿਕ ਮੀਟਿੰਗ ਕੀਤੀ ਸੀ ਬੱਸ ਸਟੈਂਡ ਦੇ ਵਿੱਚ, ਜਿਹਦੇ ਰਿਗਾਰਡਿੰਗ ਸਾਨੂੰ ਪੰਜ ਹੌਟਸਪੌਟਸ ਮਿਲੇ ਸੀ। ਉਹਨਾਂ ਦੇ ਵਿੱਚੋਂ ਤਿੰਨ ਹੌਟਸਪੌਟ ਆਲਰੇਡੀ ਰੇਡਾਂ ਹੋ ਚੁੱਕੀਆਂ, ਜਿੱਥੇ ਜਾਣ ਵਾਲੇ ਸੀਗੇ, ਫੜਨ ਵਾਲੇ ਸੀਗੇ, ਉਹ ਫੜੇ ਜਾ ਚੁੱਕੇ। ਇਸ ਤੋਂ ਬਾਅਦ ਜੋ ਸਾਡਾ ਅਗਲਾ ਪੜਾਅ ਹੈਗਾ, ਅਸੀਂ ਸਾਰੀ ਮੀਟਿੰਗਾਂ ਕਰਨ ਲੱਗੇ ਹਾਂ ਪਿੰਡਾਂ ਦੇ ਵਿੱਚ। ਇਸ ਤੋਂ ਇਲਾਵਾ ਇੱਕ ਅਸੀਂ ਵਾਲੀਬਾਲ ਦਾ ਕੰਪੀਟੀਸ਼ਨ ਰੱਖ ਰਹੇ ਹਾਂ next weekend, Friday, Saturday, Sunday, ਤੇ ਅਸੀਂ ਸਾਰੇ ਜੋ 2800 ਪਿੰਡ ਸਾਡੇ ਹੈਗੇ ਆ ਜ਼ਿਲ੍ਹੇ ਦੇ, ਸਾਰੇ ਪਿੰਡਾਂ ਦੀ ਇੱਕ ਇੱਕ ਟੀਮ ਹੋਣੀ ਹੈ ਉਹਦੇ ਵਿੱਚ, ਤੇ ਉਹਦੇ ਕਾਫੀ ਚੰਗੇ ਅਸੀਂ ਪ੍ਰਾਈਜ਼ਸ ਤੇ ਇੱਕ ਅਵੇਅਰਨੈਸ ਪ੍ਰੋਗਰਾਮ ਜੋ ਹੈਗਾ ਨਸ਼ਿਆਂ ਦੇ ਖਿਲਾਫ ਅਸੀਂ ਚਲਾਉਣਾ ਸ਼ੁਰੂ ਕੀਤਾ ਹੈ। ਤੇ ਮੈਂ ਸਾਰੀ ਪਬਲਿਕ ਨੂੰ ਇਹ ਕਹਾਂਗਾ ਕਿ ਤੁਸੀਂ ਸਾਡੇ ਨਾਲ ਜੁੜੋ, ਜਹਾਂ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ, ਜਿੱਥੇ ਤੁਹਾਨੂੰ ਨਜ਼ਰ ਆਉਂਦਾ ਹੈ ਕਿ ਬੰਦੇ ਵੇਚ ਰਹੇ ਹੈ। ਦੇਖੋ ਜੀ, ਇੱਕ ਹੁੰਦੀ ਹੈ ਵੱਡੀ ਰਿਕਵਰੀ, ਇੱਕ ਹੁੰਦੀ ਹੈ ਜੋ ਛੋਟੀ ਛੋਟੀ ਪੁੜੀਆਂ ਵੇਚ ਰਹੇ ਹੈ ਮੁਹੱਲਿਆਂ ਦੇ ਵਿੱਚ, ਉਹ ਕਰਦੇ ਪਬਲਿਕ ਨੂੰ ਅਸਲੀ ਪਰੇਸ਼ਾਨ। ਤੇ ਉਹਦੀ ਜਿਹਦੇ ਕੋਲ ਵੀ ਇਨਫੋਰਮੇਸ਼ਨ ਆਏਗੀ ਜੀ, we are open and we are very responsive now. ਇਹਦੇ ਲਈ ਸਪੈਸੀਫਿਕਲੀ ਹੁਣ ਸਾਡੀ ਮੁਹਿੰਮ ਜੋ ਹੈ ਨਸ਼ਿਆਂ ਦੇ ਖਿਲਾਫ ਚੱਲ ਪਈ ਹੈ। ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈਗੀ, ਤੁਸੀਂ ਸਾਡੇ ਕੋਲ ਲਿਆਓ। ਤੇ ਜਿਹੜੇ ਹੈਗੇ ਕ੍ਰਿਮੀਨਲ ਜੋ ਸਮਗਲਿੰਗ ਕਰ ਰਹੇ ਹੈ, ਤੁਹਾਨੂੰ ਇਹ ਸਾਡੀ ਚੇਤਾਵਨੀ ਹੈਗੀ ਜੀ, ਤੁਹਾਨੂੰ ਫੜ ਕੇ ਵੀ ਅੰਦਰ ਦਿਆਂਗੇ, ਤੁਹਾਡੀ ਪ੍ਰਾਪਰਟੀਆਂ ਵੀ ਅਟੈਚ ਕਰਾਂਗੇ। ਹੁਣ recently in the last 1 month ਸਾਡੇ 7 ਕੇਸਿਸ ਜੋ ਹੈਗੇ ਹੈ, ਅਸੀਂ ਪ੍ਰਾਪਰਟੀ ਅਟੈਚ ਕਰਕੇ ਕੰਪੀਟੈਂਟ ਅਥਾਰਟੀ ਨੂੰ ਭੇਜਦੇ ਹਾਂ। ਜਿਵੇਂ ਸਾਡੇ ਕੋਲ ਕਨਫਰਮੇਸ਼ਨ ਆਰਡਰਸ ਆਉਂਦੇ ਹੈ, ਅਸੀਂ ਸਾਰਿਆਂ ਦੇ ਨਾਲ ਸ਼ੇਅਰ ਵੀ ਕਰਾਂਗੇ।
ਤੇ ਮੈਂ ਇਹੀ ਗੱਲ ਕਲੀਅਰ ਕਰਨਾ ਚਾਹ ਰਿਹਾ ਬਾਰ-ਬਾਰ ਕਿ ਤੁਹਾਡੀ ਪ੍ਰਾਪਰਟੀਆਂ ਅਟੈਚ ਹੋਣੀਆਂ, ਤੁਹਾਡੇ ਘਰ ਅਟੈਚ ਹੋਣੇ, ਤੁਹਾਡੀ ਗੱਡੀਆਂ ਅਟੈਚ ਹੋਣੀਆਂ, ਕੁਝ ਨਹੀਂ ਛੱਡਿਆ ਜਾਊਗਾ। ਇਸ ਕਰਕੇ ਜੋ ਇਹ ਨਸ਼ੇ ਵਾਲੇ ਜੋ ਕੰਮ ਹੈਗੇ, ਇਹਨੂੰ ਕਾਈਂਡਲੀ ਛੱਡਿਆ ਜਾਏ ਤੇ ਤੁਸੀਂ ਸਾਫ਼ ਸੁਥਰੇ ਕੰਮ ਕਰੋ।
ਪਰ ਉਮੀਦ ਕਰ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵੀ ਇਸ ਤਰ੍ਹਾਂ ਦੀ।
ਬਿਲਕੁਲ, ਚਿੱਟੇ ਦੀ ਵੀ ਰਿਕਵਰੀ ਹੋਏਗੀ ਜੀ। ਸਾਰੇ ਡਰੱਗਸ ਦੇ ਹੁਣ ਅਸੀਂ ਮਗਰ ਲੱਗੇ, ਜਿੰਨੇ ਵੱਡੇ ਸਮਗਲਰ ਹੈਗੇ ਪੰਜਾਬ ਦੇ ਵਿੱਚ।
ਉਹਦਾ ਦੂਰ ਵੀ ਖੜੀ ਜਾਂਦੀ, ਪੋਸਟ ਵੀ ਖੜ੍ਹਿਆ ਜਾਂਦਾ, ਪਰ ਅਜੇ ਤੱਕ ਕੋਈ ਵੱਡੀ ਇਨਫੋਰਮੇਸ਼ਨ ਕੀਤੀ ਨਹੀਂ।
ਉਹ ਵੀ ਹੋਏਗੀ ਆਪਰੇਸ਼ਨ, ਸਾਰਿਆਂ ਦੀ ਇਨਫੋਰਮੇਸ਼ਨ ਡਿਵੈਲਪ ਹੋ ਰਹੀ। ਤੇ ਪਿਛਲੇ ਹਫਤੇ ਦੇ ਵਿੱਚ ਅਸੀਂ 100 ਗ੍ਰਾਮ ਹੈਰੋਇਨ ਦੇ ਦੋ ਤਿੰਨ ਪੱਤੇ ਵੀ ਦਿੱਤੇ। ਤੇ ਇੱਥੇ ਜੋ ਆਪਣੀ ਸਮਗਲਿੰਗ ਹੈਗੀ ਹੈ, ਸਾਨੂੰ ਨਜ਼ਰ ਆ ਰਿਹਾ ਕਿ ਹੁਣ ਜ਼ਿਆਦਾ ਫਾਰਮਾਸਿਊਟੀਕਲਸ ਵਾਲੀ ਸਾਈਡ ਜਾ ਰਹੀ ਹੈ। ਤੇ ਫਾਰਮਾਸਿਊਟੀਕਲਸ ਦੇ ਲਈ ਅਸੀਂ ਸਪੈਸ਼ਲ ਜੋ ਹੈਗੇ ਆ ਇੱਕ ਚੈਕਿੰਗ ਆਫ ਮੈਡੀਕਲ ਸ਼ਾਪਸ ਜੋ ਹੈਗੇ ਆ, ਜੋ ਕਿ ਗੋਲੀਆਂ ਗੋਲੀਆਂ ਵੇਚਣ ਦਾ ਕੰਮ ਕਰ ਰਹੇ ਹੈ, ਅਸੀਂ ਅਗਲੀ ਮੁਹਿੰਮ ਉਹਨਾਂ ਦੇ ਖਿਲਾਫ।
ਓਕੇ।